ਲੁੱਟ ਪਾ ਦੇਣੀ ਹੈ ਪੂਰੀ, ਦੇਖੀ ਚਲੋ। ਹਾਂਜੀ ਲਾਲਾ ਜੀ, ਦਿਖਾਓ।
ਆਹ ਡਿਜ਼ਾਈਨ ਦੇਖੋ ਕਿੰਨੇ ਆ ਇਹਦੇ ਵਿੱਚ।
ਲਓ।
ਸਾਰੇ ਨਵੇਂ ਤੋਂ ਨਵੇਂ ਡਿਜ਼ਾਈਨ ਨੇ।
ਨਵੇਂ ਤੋਂ ਨਵੇਂ ਰੰਗ, ਨਵੇਂ ਤੋਂ ਨਵੇਂ ਡਿਜ਼ਾਈਨ, ਸਿਰਫ 390 ਰੁਪਏ, ਬਾਜ਼ਾਰ ਦੇ ਵਿੱਚ 600 ਰੁਪਏ ਦਾ।
ਆਹ ਦੇਖੋ ਜੀ, 390 ਚ ਡਿਜ਼ਾਈਨ ਸਾਰੇ।
ਲੁੱਟ ਪਾ ਦਿੱਤੀ ਇਹਨਾਂ ਨੇ। ਲਓ ਜੀ ਲਓ, ਆ ਲਓ, ਮੈਂ ਤੁਹਾਡੀ ਮਦਦ ਕਰ ਦਿੰਦਾ, ਦਿਖਾਈ ਜਾਂਦਾ।
ਹਾਂ, ਦਿਖਾ ਦਿਓ।
ਆ ਲਓ, ਦੇਖੋ ਜੀ, 390 ਰੁਪਏ ਸਿਰਫ। ਸੇਲ ਲਾਈ ਹੋਈ ਹੈ ਜੀ, ਰੱਖੜੀ ਸੇਲ ਮੇਲਾ ਲੱਗਿਆ ਹੋਇਆ ਹੈ।
ਆ ਜਾਓ, ਅੱਗੇ ਆ ਜਾਓ।
ਅੱਗੇ ਆ ਜਾਓ। ਲਓ, ਹੁਣ ਲਾਲਾ ਜੀ ਨੂੰ ਚੜ ਗਿਆ ਜੋਸ਼ ਤੇ ਗੱਲਬਾਤ ਕਰਾਂਗੇ ਹੋਰ। ਆ ਜਾਓ ਕਰਾਂ।
ਇਹ ਸਾਇਬਾ ਕੰਪਨੀ ਦੀਆਂ ਮੈਚਿੰਗਾਂ ਨੇ, ਲਿਵਲਿਨ ਕੰਪਨੀ ਦੀਆਂ ਮੈਚਿੰਗ ਹੈ। ਬਾਜ਼ਾਰ 'ਚ 9-900 ਰੁਪਏ ਰੇਟ ਹੈ, ਆਪਣਾ ਰੇਟ ਹੈਗਾ 650। ਚੈਲੰਜ ਨਾਲ ਵੇਚਦੇ ਆ, ਬਾਜ਼ਾਰ ਦੇ ਵਿੱਚ ਆਪਣਾ ਰੇਟ ਕੋਈ ਨਹੀਂ ਦੇ ਸਕਦਾ ਸੌਦਾ। ਡਿਜ਼ਾਈਨ ਤੁਹਾਨੂੰ ਮੈਂ ਦਿਖਾਣਾ ਹੈ, ਆ ਜਾਓ।
900 ਰੁਪਏ ਵਾਲਾ, 900 ਵਾਲਾ 650 ਜੀ।
ਹਾਂਜੀ, 650।
ਲੁੱਟ ਪੈ ਗਈ ਜੀ ਹੁਣ।
ਡਿਜ਼ਾਈਨ ਦੇਖੋ ਕਿੰਨੇ ਆਪਣੇ ਕੋਲੇ, ਆ ਜਾਓ। ਇੱਕ ਅੱਧਾ ਡਿਜ਼ਾਈਨ ਨਹੀਂ ਜੀ, 100-100 ਡਿਜ਼ਾਈਨ ਆਪਣੇ ਕੋਲੇ। ਆ ਜਾਓ, ਆਹ ਦੇਖੋ, ਧੂਰ ਤੱਕ ਡਿਜ਼ਾਈਨ ਹੀ ਡਿਜ਼ਾਈਨ ਹੈ।